ਜਿਹੜਾ ਚੜ੍ਹਦੀ ਕਲਾ ਸ਼ਬਦ ਆ ਨਾ, ਇਹਦੇ ਵਿੱਚ ਹੀ ਸਾਰਾ ਕੁਝ ਆ। ਜਿਹੜਾ ਸ਼ਬਦ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦਿੱਤਾ ਹੈ, ਜਿਹੜਾ ਸ਼ਬਦ ਸਾਨੂੰ ਪੰਥ ਨੇ ਦਿੱਤਾ ਹੈ, ਸਾਡੇ ਗੁਰੂ ਨੇ ਦਿੱਤਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਕਹਿ ਕੇ ਲੰਘ ਜੋ ਤੇ ਸਿੱਧਾ ਲੰਘ ਹੀ ਜਾਂਦੇ ਆਪਾਂ। ਅਸੀਂ ਵੀ ਕਹੀ ਜਾਂਦੇ ਆ, ਤੁਸੀਂ ਵੀ ਕਹੀ ਜਾਂਦੇ ਹੋ, ਪਰ ਇਸ ਸ਼ਬਦ ਨੂੰ ਥੋੜਾ ਜਿਹਾ ਧਿਆਨ ਨਾਲ ਸਮਝੋ। ਉਹਦੇ ਚ ਚਾਰ ਚੀਜ਼ਾਂ ਵਾ, ਚਾਰ ਚੀਜ਼ਾਂ ਵਾ: ਨਾਮ, ਚੜ੍ਹਦੀ ਕਲਾ, ਸਰਬੱਤ ਦਾ ਭਲਾ ਤੇ ਭਾਣਾ। ਜਿਸ ਬੰਦੇ ਦੇ ਕੋਲ ਨਾਮ ਆ, ਉਸੇ ਬੰਦੇ ਕੋਲ ਹੀ ਚੜ੍ਹਦੀ ਕਲਾ ਵਾ। ਨਾਨਕ ਨਾਮ ਚੜ੍ਹਦੀ ਕਲਾ, ਪਹਿਲੇ ਨੰਬਰ ਉੱਤੇ ਨਾਮ ਆ ਗਿਆ, ਨਾਮ ਤੋਂ ਬਾਅਦ ਆ ਫਿਰ ਚੜ੍ਹਦੀ ਕਲਾ ਆਈ। ਤੇ ਜਿਹੜੇ ਬੰਦੇ 'ਚ ਚੜ੍ਹਦੀ ਕਲਾ ਵਾ, ਉਹੋ ਹੀ ਬੰਦਾ ਭਾਣੇ 'ਚ ਰਹਿੰਦਾ ਵਾ। ਭਾਣੇ 'ਚ ਰਹਿਣਾ ਕੀ ਆ? ਦੁੱਖ ਆਇਆ ਤਾਂ ਵੀ ਠੀਕ ਆ, ਸੁੱਖ ਆਇਆ ਤਾਂ ਵੀ ਠੀਕ ਆ। ਇਹ ਨਹੀਂ ਵੀ ਚੰਗਾ ਹੁੰਦਾ ਜਾਵੇ ਤੇ ਬੜੇ ਖੁਸ਼ ਆ, ਜਿੱਦਣ ਮਾੜਾ ਹੋ ਜੇ ਤੇ ਸਾਰੇ ਰੱਬ ਤੇ ਸੁੱਟ ਦਈਦਾ ਵੀ ਰੱਬ ਪਤਾ ਨਹੀਂ ਸਾਡੇ ਨਾਲ ਕੀ ਕਰਨ ਨੂੰ ਫਿਰਦਾ। ਆਪਾਂ ਦੁਨੀਆਦਾਰੀ 'ਚ ਇਦਾਂ ਹੀ ਕਰਦੇ ਆ ਨਾ, ਜਿੰਨਾ ਚਿਰ ਕੰਮ ਸੂਤ ਆਉਂਦੇ ਜਾਣ ਓਨਾ ਚਿਰ ਐ ਖਿੜੇ ਚਿਹਰੇ, ਤੇ ਜਿੱਦਣ ਕੰਮ ਵਿਗੜ ਜੇ ਬੰਦੇ ਦਾ ਸੁਭਾਅ ਆ ਮੁੜ ਕੇ ਆਪਣਾ ਦੋਸ਼ ਘੱਟ ਤੇ ਰੱਬ ਦਾ ਦੋਸ਼ ਜ਼ਿਆਦਾ। ਰੱਬ ਪਤਾ ਨਹੀਂ ਕੀ। ਅੱਛਾ, ਪਹਿਲੀਆਂ ਚੀਜ਼ਾਂ ਵਾਰੀ ਰੱਬ ਚੰਗਾ ਸੀ ਵੀ ਹੁਣ ਰੱਬ ਜ਼ਿਆਦਾ ਮਾੜਾ ਹੋ ਗਿਆ। ਅਸਲ ਵਿੱਚ ਪਹਿਲੇ ਨੰਬਰ ਉੱਤੇ ਹੈਗਾ ਨਾਮ। ਨਾਮ ਦੇ ਵਿੱਚ ਆ ਚੜ੍ਹਦੀ ਕਲਾ। ਚੜ੍ਹਦੀ ਕਲਾ ਵਾਲਾ ਬੰਦਾ ਹੀ ਭਾਣੇ 'ਚ ਰਹਿੰਦਾ ਵਾ, ਤੇ ਜਿਹੜਾ ਬੰਦਾ ਭਾਣੇ 'ਚ ਰਹਿੰਦਾ ਵਾ ਤੇ ਉਹੋ ਹੀ ਸਰਬੱਤ ਦਾ ਭਲਾ ਮੰਗਦਾ ਵਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਚਾਰ ਚੀਜ਼ਾਂ ਵਾ ਇਹਦੇ ਵਿੱਚ। ਇਹ ਸ਼ਬਦ ਐਵੇਂ ਨਹੀਂ ਹੈਗਾ, ਇਹ ਸ਼ਬਦ ਜ਼ਿੰਦਗੀ 'ਚ ਹੰਢਾਉਣ ਵਾਸਤੇ ਆ। ਨਾਮ, ਚੜ੍ਹਦੀ ਕਲਾ, ਭਾਣਾ, ਤੇ ਜਿਹਦੇ ਕੋਲ ਇਹ ਤਿੰਨ ਚੀਜ਼ਾਂ ਆ ਗਈਆਂ, ਸਰਬੱਤ ਦਾ ਭਲਾ ਵੀ ਉਸੇ ਬੰਦੇ ਨੇ ਕਰਨਾ। ਹੁਣ ਸਰਬੱਤ ਦਾ ਭਲਾ ਕੀ ਆ? ਸਰਬੱਤ ਦਾ ਭਲਾ ਉੱਥੇ ਵੀ ਹੁੰਦਾ ਵਾ ਜਿੱਥੇ ਮੇਰਾ ਦੂਰ ਦੂਰ ਤੱਕ ਦਾ ਕੋਈ ਖੂਨ ਦਾ ਰਿਸ਼ਤਾ ਵੀ ਨਹੀਂ, ਬੰਦਾ ਉਹਦੇ ਵਾਸਤੇ ਵੀ ਚੰਗਾ ਕਰੇ ਤੇ ਉਹਦੇ ਵਾਸਤੇ ਵੀ ਚੰਗਾ ਸੋਚੇ। ਬਹੁਤਾਤ ਮੇਰੇ ਵਰਗੇ ਇੱਥੇ ਕਹੀ ਜਾਂਦੇ ਸਾਰੇ ਮਹਾਰਾਜ ਦੇ ਅੱਗੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਕਹਿ ਦਿੱਤਾ ਤੇ ਬਾਹਰ ਨਿਕਲ ਕੇ ਮਹਾਰਾਜ ਨੂੰ ਕਹਿੰਦੇ ਵੀ ਸ਼ੁਰੂ ਸਾਡੇ ਤੋਂ ਕਰੀ, ਬਾਕੀਆਂ ਦੀ ਕਿਹੜੀ ਗੱਲ ਹੈ, ਬਾਕੀਆਂ ਦਾ ਕੋਈ ਠੇਕਾ ਥੋੜਾ, ਵੀ ਸ਼ੁਰੂ ਮੇਰੇ ਤੋਂ ਕਰੀ ਚ ਚੰਗਾ ਕੁਝ ਕਰਨਾ। ਤੇ ਇਹ ਨਹੀਂ, ਜਿਹਦੇ ਨਾਲ ਬਹੁਤ ਵੱਡਾ ਵੈਰ ਆ, ਉਹਦਾ ਵੀ ਚੰਗਾ ਕਰਨਾ ਪੈਣਾ ਵਾ ਜੇ ਸਰਬੱਤ ਦੇ ਭਲੇ 'ਚ ਰਹਿਣਾ। ਤੇ ਇਹਦੇ ਇੱਕ ਭਗਤੀ ਆ। ਸਰਬੱਤ ਦਾ ਭਲਾ ਸ਼ਬਦ ਕਹਿਣ ਨੂੰ ਥੋੜਾ ਬਣਿਆ ਵਾ, ਸਵਾਦ ਉਦਣ ਆਉਣਾ ਜਿੱਦਣ ਪ੍ਰੈਕਟੀਕਲ ਕਰਨਾ ਪਿਆ। ਹੁਣ ਕਹਿ ਕੇ ਤੇ ਮੈਂ ਵੀ ਉਤਰ ਜੂ ਸਟੇਜ ਉੱਤੋਂ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਪਰਖ ਤੇ ਉੱਥੇ ਜਾ ਕੇ ਹੋਣੀ ਆ ਵੀ ਜੇ ਲੋੜ ਪਈ ਤੇ ਮੁੜ ਕੇ ਮੈਂ ਆਪਣਾ ਸੋਚਦਾ ਕਿ ਅਗਲੇ ਦਾ ਸੋਚਦਾ। ਬਹੁਤੀ ਦੁਨੀਆ ਆਪਣੇ ਆਪ ਤੱਕ ਹੀ ਸੀਮਤ ਆ, ਕੋਈ ਨਹੀਂ ਸਾਡਾ ਸਵਰਨਾ ਚਾਹੀਦਾ, ਬਾਕੀਆਂ ਦੀ ਕਿਹੜੀ ਗੱਲ ਆ। ਸੋ ਇਸ ਕਰਕੇ ਜਦੋਂ ਗੁਰੂ ਦੇ ਦਰਬਾਰ ਅੰਦਰ ਆਓ, ਇਹ ਚਾਰ ਚੀਜ਼ਾਂ ਮੰਗਿਆ ਕਰੋ: ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਜਿੱਦਣ ਇਹਨਾਂ ਚੌਹਾਂ ਚੀਜ਼ਾਂ ਦੇ ਮੁਤਾਬਕ ਆਪਾਂ ਜ਼ਿੰਦਗੀ ਜਿਊਣੀ ਸ਼ੁਰੂ ਕਰ ਦਿੱਤੀ ਨਾ, ਮੇਰੇ ਹਿਸਾਬ ਨਾਲ ਜ਼ਿੰਦਗੀ 'ਚੋਂ ਦੁੱਖ ਵੀ ਨਿਕਲ ਜਾਣਗੇ, ਬਿਮਾਰੀਆਂ ਵੀ ਨਿਕਲ ਜਾਣਗੀਆਂ। ਅੱਧਿਓਂ ਜ਼ਿਆਦਾ ਸਾੜਾ, ਈਰਖਾ, ਬਿਮਾਰੀ ਦੇ ਆਪਾਂ ਦੂਜਿਆਂ ਦੀ ਚੁੱਕੀ ਫਿਰਦੇ, ਆਪ ਨਹੀਂ ਇੰਨੀ ਪ੍ਰੋਬਲਮ ਹੁੰਦੀ ਬੰਦੇ ਨੂੰ। ਬੰਦਾ ਆਪ ਇੰਨਾ ਥੋੜਾ ਮਰਿਆ ਹੁੰਦਾ ਵਾ, ਲੋਕਾਂ ਵੱਲ ਵੇਖ ਵੇਖ ਕੇ ਬੰਦਾ ਮਰਦਾ ਜਾਂਦਾ ਵਾ। ਆਪਣਾ ਪੁੱਤ ਨਿਕੰਮਾ, ਇਸ ਚੀਜ਼ ਦਾ ਕੋਈ ਦੁੱਖ ਨਹੀਂ। ਗੁਆਂਢੀ ਦਾ ਪੁੱਤ ਆਗਿਆਕਾਰੀ ਹੈ, ਇਸ ਗੱਲ ਦਾ ਰੋਜ਼ ਹੀ ਸਾੜਾ ਵੀ ਇਹ ਕੋਈ ਭਾਪੇ ਦੇ ਆਖੇ ਲੱਗਦਾ ਰੋਜ਼। ਆਪਣੀ ਨਹੁੰ ਪਾਣੀ ਪੁੱਛੇ ਨਾ ਪੁੱਛੇ, ਇਸ ਚੀਜ਼ ਦਾ ਕੋਈ ਦੁੱਖ ਨਹੀਂ, ਪਰ ਗੁਆਂਢੀਆਂ ਦੀ ਭੱਜ ਭੱਜ ਕੇ ਕੰਮ ਕਰਦੀ ਆ, ਮਾਂ ਬਾਪ ਕਹਿੰਦੀ ਆ, ਉਸ ਚੀਜ਼ ਦਾ ਅੰਦਰ ਸਾੜਾ ਹੀ ਮੱਚਿਆ ਪਿਆ ਵੀ ਲੈ ਇਹਨਾਂ ਦੇ ਘਰ ਕਦੀ ਭਾਂਡੇ ਖੜਕੇ ਨਹੀਂ, ਸਾਡੇ ਘਰ ਰੋਜ਼ ਜੁੱਤੀ ਖੜਕਦੀ ਆ। ਬੰਦਾ ਦੂਜਿਆਂ ਨੂੰ ਵੇਖ ਵੇਖ ਕੇ ਬਿਮਾਰ ਹੋਈ ਜਾਂਦਾ, ਇੰਨੀ ਬਿਮਾਰੀ ਖੁਦ ਨੂੰ ਥੋੜਾ ਚੰਬੜੀ ਆ, ਲੋਕਾਂ ਵੱਲ ਵੇਖ ਵੇਖ ਕੇ ਮੱਚੀ ਜਾਂਦਾ। ਹੁਣ ਜਿਹੜਾ ਬੰਦਾ ਲੋਕਾਂ ਵੱਲ ਵੇਖ ਕੇ ਮੱਚੂਗਾ, ਬੀਪੀ ਵੀ ਉਹਦਾ ਹੀ ਵਧਣਾ, ਅਟੈਕ ਵੀ ਉਹਨੂੰ ਹੀ ਹੋਣਾ ਵਾ, ਬਿਮਾਰੀਆਂ ਦੀ ਪੰਡ ਵੀ ਉਹਨੇ ਚੁੱਕਣੀ ਆ। ਇਸ ਕਰਕੇ ਜਿਹੜੀ ਚੀਜ਼ ਮੈਂ ਕਹੀ ਹੈ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਸ਼ਬਦ ਬੜਾ ਕੀਮਤੀ ਆ। ਸੋ ਆਓ ਫਤਿਹ ਬੁਲਾਓ। ਇਹਦੇ kathavachak ਦਾ ਵਿਸ਼ਾ, ਮੈਂ kathavachak ਨਹੀਂ, ਮੈਂ ਤੇ ਢਾਡੀ ਹਾਂ। ਵੈਸੇ ਕਈ ਵਾਰੀ ਮੇਰਾ ਸ਼ੌਂਕ ਹੈ, ਮੈਂ ਸ਼ੁਰੂ ਕਰਕੇ ਬਹਿ ਜਾਂਦਾ, ਢਾਡੀਆਂ ਦਾ ਕੰਮ ਦਾ ਪ੍ਰਸੰਗ ਕਹਿਣਾ। ਸੋ ਆਓ, ਸਮਾਂ ਬੜਾ ਕੀਮਤੀ ਆ ਤੇ ਕੀਮਤੀ ਸਮੇਂ ਦੀ ਕਦਰ ਆਪਾਂ ਕਰਨੀ ਆ। ਜੋੜੋ ਹੱਥ, ਝੁਕਾਓ ਸੀਸ, ਮਾਰੋ ਚੌਂਕੜੇ ਤੇ ਗੁਰੂ ਬਾਬੇ ਨੂੰ ਕਰੋ ਸਜਦਾ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।